ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਮੌਸਮ ਬਹੁਤ ਸ਼ਾਨਦਾਰ ਅੱਜ ਜੀ। ਸਵੇਰ ਦੀ ਬਾਰਿਸ਼ ਸੀਗੀ, ਬਟ ਹੁਣ ਠੀਕ ਆ ਮੌਸਮ, ਧੁੱਪ ਜਿਹੀ ਚੜ੍ਹੀ ਹੈ, ਮੌਸਮ ਖੁੱਲ੍ਹ ਰਿਹਾ ਹੈ। ਵੈਸੇ ਥੋੜ੍ਹੇ ਦਿਨਾਂ ਤੱਕ ਗਰਮੀਆਂ ਜਿਹੀਆਂ ਹੋ ਰਹੀਆਂ ਸ਼ੁਰੂ। ਜਿੱਦਾਂ ਆਪਣੇ ਹੁੰਦਾ ਨਵੰਬਰ ਤੇ ਜਨਵਰੀ ਦਾ ਦਿਨ ਹੁੰਦੇ ਨਾ ਆਪਣੇ, ਉੱਦਾਂ ਹੁਣ ਇੰਨੀ ਕੁ ਠੰਡ ਰਹਿਣੀ ਆ। ਤੇ ਅੱਜ ਦੀ ਵੀਡੀਓ ਜਿਹੜੀ ਸੀਗੀ, ਇੱਕ ਇਨਫੋਰਮੇਟਿਵ ਜਿਹੀ ਬਣਾਉਣੀ ਸੀਗੀ। ਜਦੋਂ ਆਪਾਂ ਆਉਂਦੇ ਨਾ UK, ਆਪਾਂ ਨੂੰ ਹੁੰਦਾ ਆ ਵੀ ਉੱਥੇ ਜਾ ਕੇ ਕੀ ਕਰਾਂਗੇ, ਡਾਕੂਮੈਂਟ ਵਗੈਰਾ ਕਿੱਦਾਂ ਬਣਾਵਾਂਗੇ। ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਅੱਜ ਤੁਹਾਨੂੰ ਮੈਂ ਡਿਟੇਲ 'ਚ ਦੱਸਦਾ ਵੀ ਇੱਥੇ ਆਣ ਸਾਰ ਜਿਹੜੇ ਚਾਰ ਪੰਜ ਡਾਕੂਮੈਂਟ ਆ, ਤੁਸੀਂ ਆਪਣੇ ਕਿੱਦਾਂ ਅਪਲਾਈ ਕਰਨੇ ਆ ਤੇ ਕਿੱਥੋਂ ਕਿੱਥੋਂ ਲੈ ਕੇ ਆਣੇ ਆ। ਠੀਕ ਹੈ ਜੀ। ਇਹ ਵੀਡੀਓ ਉਹਨਾਂ ਵਾਸਤੇ ਆ ਜੀ ਜਿਹੜੇ ਨਵੇਂ ਆਪਣੇ UK ਆ ਰਹੇ ਜੀ। ਚਾਹੇ ਤੁਸੀਂ ਡਿਪੈਂਡੈਂਟ ਵੀਜ਼ੇ ਤੇ ਆ ਰਹੇ ਹੋ, ਚਾਹੇ ਸਟੂਡੈਂਟ ਆ ਰਹੇ ਹੋ, ਚਾਹੇ ਕੋਈ ਵਿਜ਼ਟਰ ਵੀਜ਼ੇ ਤੇ ਆ ਰਿਹਾ ਤੇ ਚਾਹੇ ਕੋਈ ਲੋਟਰੀ ਵੀਜ਼ੇ ਤੇ ਆ ਰਹੇ ਹੋ। ਸਭ ਤੋਂ ਪਹਿਲਾਂ ਜਿਹੜੇ ਤੁਸੀਂ ਇੱਥੇ ਪਹੁੰਚ ਕੇ ਚਾਰ ਪੰਜ ਕੰਮ ਕਰਨੇ ਜੀ, ਕੋਈ ਇਹ ਐਡੇ ਔਖੇ ਨਹੀਂ ਹੈਗੇ ਜੀ, ਡਾਕੂਮੈਂਟ ਹੀ ਆ ਇੱਥੇ ਅਪਲਾਈ ਕਰਨੇ। ਤੇ ਸਟੈਪ ਬਾਏ ਸਟੈਪ ਤੁਹਾਨੂੰ ਮੈਂ ਦੱਸਦਾ ਕੀ ਕਰਨਾ ਹੈ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਕੰਮ ਜੀ, ਤੁਸੀਂ ਆਪਣੀ BRP collect ਕਰਨੀ ਹੈ ਜੀ। BRP ਹੈ ਜਿਹੜੀ ਜੀ, ਜਦੋਂ ਤੁਸੀਂ ਆਪਣਾ ਬਾਇਓਮੈਟ੍ਰਿਕ ਕਰਾਉਂਦੇ ਹੋ ਇੰਡੀਆ ਦੇ ਵਿੱਚ, ਤੇ ਏਜੰਟ ਤੁਹਾਨੂੰ ਪੇਪਰ ਦਿੰਦਾ ਜੀ। ਉਹ ਪੇਪਰ ਦੇ ਉੱਤੇ ਹੀ ਉਹਦਾ ਐਡਰੈਸ ਮੈਂਸ਼ਨ ਹੁੰਦਾ ਆ। ਜੇ ਤਾਂ ਤੁਸੀਂ ਸਟੂਡੈਂਟ ਹੋ, ਤੁਹਾਨੂੰ ਜਾਂ ਤਾਂ ਜਿਹੜੀ BRP ਤੁਹਾਡੀ ਮਿਲੂਗੀ ਯੂਨੀਵਰਸਿਟੀ ਤੋਂ ਤੇ ਜਾਂ ਮਿਲੂਗੀ ਜੀ ਤੁਹਾਨੂੰ ਪੋਸਟ ਆਫਿਸ ਤੋਂ। ਤੇ ਬਾਕੀ ਜਿੰਨੇ ਵੀ ਆ ਜੀ ਵਿਜ਼ਟਰ ਵੀਜ਼ੇ ਵਾਲੇ ਆ ਜੀ ਤੇ ਲੋਟਰੀ ਵੀਜ਼ੇ ਵਾਲੇ ਆ, ਉਹਨਾਂ ਦੀ ਮਿਲਣੀ ਆ ਜੀ BRP post office ਤੋਂ। ਤੇ ਜਿਹੜੇ ਵੀਰ ਡਿਪੈਂਡੈਂਟ ਆਉਂਦੇ ਆ, ਉਹਨਾਂ ਦੀ ਜਿਹੜੀ BRP ਆ ਜੀ, ਉਹ ਵੀ ਜਾਂ ਤਾਂ ਤੁਹਾਨੂੰ ਮਿਲ ਜੂਗੀ ਯੂਨੀਵਰਸਿਟੀ ਤੋਂ ਤੁਹਾਡੀ ਵਾਈਫ ਦੀ ਤੋਂ, ਤਾਂ ਜਾਂ ਮਿਲ ਜੂਗੀ ਤੁਹਾਨੂੰ ਪੋਸਟ ਆਫਿਸ ਤੋਂ ਜੀ। ਆਹ ਦੋ ਐਡਰੈਸ ਹੁੰਦੇ ਜੀ। UK ਪਹੁੰਚਦਿਆਂ ਸਾਰ ਜੀ ਤੁਸੀਂ ਜਿਹੜਾ ਤੁਹਾਨੂੰ ਐਡਰੈਸ ਤੁਹਾਡੇ ਏਜੰਟ ਨੇ ਦਿੱਤਾ ਹੋਊਗਾ ਜੀ ਤੁਹਾਡੀ BRP collect ਕਰਨ ਦਾ ਜੀ, ਉੱਥੋਂ ਤੁਸੀਂ ਜੀ ਆਪਣੀ BRP collect ਕਰਨੀ ਹੈ। ਪੋਸਟ ਆਫਿਸ ਤੋਂ ਆਪਣੀ BRP collect ਕਰਨ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਜੀ, ਉਹ ਹੈਗਾ ਤੁਹਾਡਾ NIA number. NIA number ਕੀ ਹੁੰਦਾ ਜੀ? ਇਹ ਹੁੰਦਾ ਜੀ ਜਿੱਦਾਂ ਤੁਸੀਂ ਕੋਈ ਆਪਦਾ ਕੰਮਕਾਰ ਕਰਨਾ ਆ, ਇੱਥੇ ਕੋਈ ਨੌਕਰੀ ਪੇਸ਼ਾ ਕਰਨਾ ਆ, ਉਹ ਤੁਹਾਡੇ ਤੋਂ ਮੰਗਣਗੇ ਜੀ NIA number. ਤੇ ਉਹ ਤੁਸੀਂ ਕੀ ਕਰਨਾ ਆ, ਜਾਂ ਤਾਂ ਮੈਂ ਇੱਕ ਵੀਡੀਓ ਬਣਾ ਦਾਂਗਾ, ਜਾਂ ਤੁਸੀਂ YouTube ਤੇ ਨਾ ਬਹੁਤ ਸਾਰੀਆਂ ਵੀਡੀਓ ਆ ਵੀ how to apply NIA number search ਕਰਨਾ ਆ, ਉਹ ਤੁਹਾਨੂੰ ਵੀਡੀਓ ਲੱਭ ਜਾਣਗੀਆਂ। ਬਹੁਤ ਈਜ਼ੀ ਤਰੀਕਾ ਆ, ਪਰ ਇੰਨਾ ਸ਼ੋਰ ਹੋਵੇ ਵੀ ਜਦੋਂ ਤੁਸੀਂ ਆਪਣਾ NIA number apply ਕਰਨਾ ਨਾ ਜੀ, ਤੁਸੀਂ ਦੋ ਜਣੇ ਹੋਵੋ, ਕਿਉਂਕਿ ਉਹ ਨਾ ਲਾਈਵ ਫੋਟੋਆਂ ਮੰਗਦੇ ਆ ਜੀ। ਆਨਲਾਈਨ ਹੀ ਅਪਲਾਈ ਕਰਨਾ ਹੁੰਦਾ, ਆਨਲਾਈਨ ਦੇ ਵਿੱਚ ਵੀ ਮੰਗਦੇ ਆ ਜੀ ਲਾਈਵ ਫੋਟੋਆਂ। ਤੁਸੀਂ ਆਪਦਾ ਪਾਸਪੋਰਟ ਵਗੈਰਾ ਫੜ ਕੇ ਖੜਨਾ ਹੁੰਦਾ ਆ ਬਸ। ਤੇ ਉਹ ਜਦੋਂ ਤੁਸੀਂ ਅਪਲਾਈ ਕਰਨਾ, ਇੱਕ ਆਪਦੀ BRP ਵੀ ਦਿਖਾਣੀ ਹੁੰਦੀ ਲਾਈਵ ਦੇ ਵਿੱਚ ਉਹਨਾਂ ਨੂੰ। ਉਹ ਤੁਸੀਂ ਅਪਲਾਈ ਜਦੋਂ ਕਰਨਾ, ਉਸ ਤੋਂ ਬਾਅਦ ਹੋ ਸਕਦਾ ਤੁਹਾਡਾ 10 ਦਿਨਾਂ 'ਚ NIA number ਆ ਜੇ, ਹੋ ਸਕਦਾ 15 ਦਿਨਾਂ 'ਚ ਆ ਜੇ। ਮੇਰਾ ਆਇਆ ਸੀ ਜੀ 1.5 ਮਹੀਨੇ ਬਾਅਦ। ਇਹ ਹੁੰਦਾ ਵੀ ਜਦੋਂ ਇਨਟੇਕ ਹੁੰਦਾ, ਜਿੱਦਾਂ ਸਤੰਬਰ ਇਨਟੇਕ ਹੁੰਦਾ, ਕਾਫੀ ਟ੍ਰੈਫਿਕ ਹੁੰਦਾ ਉੱਥੇ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਵੇਟ ਹੋ ਜਾਂਦਾ ਆ ਬਸ। NIA apply ਕਰਨ ਤੋਂ ਬਾਅਦ ਜੀ ਤੁਸੀਂ ਆਪਣਾ ਇੱਕ ਨਾ ਸ਼ੇਅਰ ਕੋਡ ਹੁੰਦਾ ਆ, ਤੇ ਉਹ ਸ਼ੇਅਰ ਕੋਡ ਵੀ ਅਪਲਾਈ ਕਰ ਦਿਓ ਜੀ।
ਤੁਸੀਂ ਵੈਸੇ ਤਾਂ ਮੈਂ ਵੀਡੀਓ ਬਣਾ ਦੂੰਗਾ, ਤੇ ਜੇ ਨਹੀਂ ਤਾਂ ਤੁਸੀਂ YouTube ਤੇ ਕਾਫੀ ਵੀਡੀਓ ਪਈਆਂ ਹੋਈਆਂ, ਉਹ ਤੁਸੀਂ YouTube ਤੋਂ ਵੀਡੀਓ ਦੇਖ ਲਿਓ ਜੀ। ਹੁਣ ਸਟੈਪ ਆ ਜੀ ਬੈਂਕ ਵਾਲਾ ਆਪਣਾ। ਇੱਥੇ ਨਾ ਕਾਫੀ ਬੈਂਕ ਆ ਜੀ, ਕਾਫੀ ਤਰ੍ਹਾਂ ਦੇ ਬੈਂਕ ਆ, ਤੇ ਜਿੱਦਾਂ ਆਪਣੇ ਹੁੰਦੇ ਮੋਸਟਲੀ ਪੰਜਾਬ ਇੰਡੀਆ ਦੇ ਵਿੱਚ, ਤੇ ਇੱਥੇ ਵੀ ਕਾਫੀ ਤਰ੍ਹਾਂ ਦੇ ਬੈਂਕ ਆ। ਤੇ ਮੈਂ ਰੈਕਮੈਂਡ ਕਰਾਂਗਾ ਜੀ ਤੁਸੀਂ ਲੋਇਡਸ ਦੇ ਬੈਂਕ 'ਚ ਆਪਦਾ ਅਕਾਊਂਟ ਓਪਨ ਕਰਾਓ, ਕਿਉਂਕਿ ਇੱਥੇ ਦੀ ਜਿਹੜੀ ਸਰਵਿਸ ਆ ਜੀ, ਬੈਂਕ ਸਰਵਿਸ ਬਹੁਤ ਵਧੀਆ, ਤੇ ਜਿਹੜੇ ਇੱਥੇ ਦੇ EMPLOYE ਆ ਉਹ ਬਹੁਤ ਜ਼ਿਆਦਾ ਕੋਆਪਰੇਟਿਵ ਹੁੰਦੇ ਆ ਜੀ। ਤੇ ਤੁਸੀਂ ਆਪਦਾ ਜਾਣਾ, ਆਪਦਾ BRP ਲੈ ਕੇ ਜਾਣੀ ਜੀ ਉੱਥੇ, ਤੇ ਜਿਹੜੇ ਵੀ ਐਡਰੈਸ 'ਤੇ ਤੁਸੀਂ ਰਹਿੰਦੇ ਪਏ ਹੋ, 1-2 ਦਿਨ ਦੇ ਵਿੱਚ ਤੁਹਾਡੇ ਉੱਥੇ ATM ਤੇ ਤੁਹਾਡੀ ਚੈੱਕ ਬੁੱਕ ਆ ਜਾਊਗੀ, ਹਨਾ। ਤੁਹਾਡਾ ਜੀ ਲਾਸਟ ਸਟੈਪ ਹੈਗਾ ਜੀ GP। GP ਮਤਲਬ ਡਾਕਟਰ। ਤੁਸੀਂ ਆਪਦਾ ਨਾ ਜੀ ਜਿਹੜੇ ਵੀ ਏਰੀਆ 'ਤੇ ਰਹਿ ਰਹੇ ਹੋ, ਤੁਸੀਂ ਫਾਈਂਡ ਕਰਨਾ, ਆਪਦਾ ਸਰਚ ਕਰਨਾ ਜਾਂ ਤੁਹਾਨੂੰ ਜਿਹੜਾ ਵੀ ਤੁਹਾਡੇ ਲਾਗੇ ਦਾ, ਹਨਾ, GP ਪੈ ਰਹੀ ਆ, ਤੁਸੀਂ ਉੱਥੇ ਜਾਣਾ ਜੀ, ਵਿਜ਼ਿਟ ਕਰਨਾ ਆਪਣਾ। ਸਿੰਪਲ ਕੁਐਸਚਨਿੰਗ ਹੋਣੀ ਹੈ, ਤੁਹਾਨੂੰ ਉਹਨਾਂ ਨੇ ਇੱਕ ਫਾਰਮ ਦੇਣਾ ਆ। ਤੁਸੀਂ ਵਿਜ਼ਿਟ ਕਰਦਿਆਂ ਸਾਰ ਉਹਨਾਂ ਨੂੰ ਆਪਣਾ ਦੱਸਣਾ ਵੀ ਅਸੀਂ ਇੱਥੇ ਨਿਊ ਆਏ ਹੋਏ ਆ। ਬਟ ਮੈਂ ਤੁਹਾਨੂੰ ਦੱਸਦਾ, ਜਿਹੜੇ ਵਿਜ਼ਟਰ ਆ ਉਹਨਾਂ ਦੇ ਲਈ GP ਨਹੀਂ ਹੋਊਗੀ, ਉਹਨਾਂ ਨੂੰ ਆਪਦਾ ਪੇ ਹੀ ਕਰਨਾ ਪੈਣਾ ਆਪਣਾ ਇਲਾਜ ਦੇ ਲਈ। ਇਹ ਹੁੰਦਾ ਸਟੂਡੈਂਟ ਲਈ ਹੁੰਦਾ ਜਾਂ ਲੋਟਰੀ ਵੀਜ਼ੇ ਲਈ ਹੁੰਦਾ ਤੇ ਡਿਪੈਂਡੈਂਟ ਵੀਜ਼ੇ ਲਈ ਹੁੰਦਾ ਆ, ਜਾਂ ਕੋਈ ਵਰਕ ਪਰਮਿਟ ਤੇ ਹੁੰਦਾ ਉਹਦੇ ਲਈ ਹੁੰਦਾ ਆ, ਵਿਜ਼ਟਰ ਵੀਜ਼ੇ ਲਈ ਵਾਸਤੇ ਨਹੀਂ ਹੈਗਾ। ਤੇ ਤੁਸੀਂ ਜਦੋਂ ਐਂਟਰ ਹੋਣਾ ਜੀ, ਸਿੰਪਲ ਜੀ ਉਹਨਾਂ ਨੇ ਤੁਹਾਨੂੰ ਕੁਐਸਚਨਿੰਗ ਕਰਨੀ ਹੈ ਤੇ ਇੱਕ ਫਾਰਮ ਦੇਣਾ ਆ। ਉਹ 'ਚ ਤੁਸੀਂ ਆਪਦਾ ਡੇਟ ਆਫ ਬਰਥ, ਆਪਦਾ ਐਡਰੈਸ ਜਿੱਥੇ ਤੁਸੀਂ ਰਹਿ ਰਹੇ ਹੋ, ਤੇ ਸਭ ਤੋਂ ਜ਼ਿਆਦਾ ਮੇਨ ਇੱਥੇ ਚੀਜ਼ ਆ ਡੇਟ ਆਫ ਬਰਥ, ਉਹ ਸਹੀ ਭਰਨੀ ਆ। ਉਹ ਦੇ ਕੇ ਤੁਸੀਂ ਆਪਦਾ ਫਾਰਮ ਉਹਨਾਂ ਦੇ ਦੇਣਾ ਆ। ਵਿਦਇਨ 5 ਮਿੰਟ ਤੁਹਾਨੂੰ ਉਹਨਾਂ ਨੇ ਰਜਿਸਟਰਡ ਕਰ ਲੈਣਾ ਆ। ਤੇ ਰਜਿਸਟਰਡ ਜ਼ਰੂਰੀ ਕਰਾਉਣਾ ਜੀ ਇੱਥੇ ਆ ਕੇ, ਉਹ ਤੁਹਾਡਾ ਇੱਕ ਡਾਕਟਰ ਪਰਸਨਲੀ ਹੋ ਜਾਊਗਾ ਜੀ। ਕਿਉਂਕਿ ਜੇ ਕੱਲ੍ਹ ਨੂੰ ਤੁਹਾਨੂੰ ਕੁਝ ਵੀ ਹੁੰਦਾ ਆ, ਤੁਹਾਡੇ ਪੇਟ 'ਚ ਦਰਦ ਹੁੰਦੀ, ਹੈਡੇਕ ਹੁੰਦਾ ਜਾਂ ਕੁਝ ਵੀ ਹੁੰਦਾ, ਤੁਹਾਨੂੰ ਉੱਥੇ ਅਪਾਇੰਟਮੈਂਟ ਲੈਣੀ ਪੈਣੀ ਹੈ ਜੀ। ਅਪਾਇੰਟਮੈਂਟ ਦੇ ਲਈ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ, ਤੇ ਜਦੋਂ ਤੁਹਾਡੀ ਅਪਾਇੰਟਮੈਂਟ ਹੋਊਗੀ ਤੇ ਡਾਕਟਰ ਤੁਹਾਡਾ ਉਹੀ ਤੁਹਾਨੂੰ ਦੇਖੂਗਾ ਜਿਹਨੇ ਤੁਹਾਨੂੰ ਰਜਿਸਟਰ ਕੀਤਾ ਹੈ ਜੀ। ਇਹ ਥੋੜ੍ਹੀ ਜਿਹੀ ਇਨਫੋਰਮੇਸ਼ਨ ਸੀਗੀ ਜੀ UK ਆਣ ਸਾਰ ਜਿਹੜੇ ਤੁਸੀਂ ਚਾਰ ਪੰਜ ਸਟੈਪ ਲੈਣੇ ਆ। ਨਵੇਂ ਨਵੇਂ ਨੂੰ ਜੀ ਪਰੇਸ਼ਾਨੀ ਤਾਂ ਬਹੁਤ ਹੁੰਦੀ ਆ, ਪਰ ਉਹ ਪਰੇਸ਼ਾਨੀ ਹੈਗੀ ਤੁਹਾਡੀ ਜੀ 2-4 ਦਿਨ ਦੀ। ਉਹ 2-4 ਦਿਨ ਤੁਹਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਫੇਸ ਕਰਨੀ ਪੈਣੀ ਆ, ਉਸ ਤੋਂ ਬਾਅਦ ਤੁਹਾਡਾ ਸਾਰਾ ਸੈਟਿੰਗ ਆ ਜਾਣੀ ਆ।